ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਭਾਵੇਂ ਤੁਸੀਂ ਆਪਣਾ ਕੋਈ ਪਸ਼ਮੀਨੇ ਦਾ ਡਿਜ਼ਾਈਨ ਤਿਆਰ ਕਰਵਾਉਣਾ, ਭਾਵੇਂ ਤੁਸੀਂ ਆਪਣਾ ਪਾਰਟੀ ਵੇਅਰ ਡਿਜ਼ਾਈਨ ਤਿਆਰ ਕਰਾਉਣਾ, ਹੈਵੀ ਤੋਂ ਹੈਵੀ ਤੁਸੀਂ ਆਪਣਾ ਪਾਰਟੀ ਵੇਅਰ ਸੂਟ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਸਿੰਥੈਟਿਕ ਫੈਬਰਿਕ ਦੇ ਵਿੱਚ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਵਰਕ ਆ, ਹਨਾ। ਭਾਵੇਂ ਆਪਣਾ ਲਾਈਟ weight ਵਾਲਾ ਸੂਟ ਰੈਡੀ ਕਰਵਾਓ, ਭਾਵੇਂ ਆਪਣਾ ਤੁਸੀਂ ਹੈਵੀ ਵਰਕ ਵਾਲਾ ਸੂਟ ਜਿਹੜਾ ਤਿਆਰ ਕਰਵਾਓ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta I D ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਦੇਖ ਕੇ ਉੱਥੋਂ ਜਿਹੜੀ ਆਪਣੀ ਡਿਜ਼ਾਈਨਿੰਗ ਆ ਦੇਖ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਭਾਵੇਂ ਤੁਸੀਂ ਆਪਣੇ ਵਾਲਾ ਡਿਜ਼ਾਈਨ ਸਾਨੂੰ ਸੈਂਡ ਕਰ ਦਿਓ, ਤੁਹਾਨੂੰ ਸੇਮ ਕਾਪੀ ਉਦੋਂ ਦਾ ਡਿਜ਼ਾਈਨ ਬਣਾ ਕੇ ਦਿੱਤਾ ਜਾਊਗਾ। ਹਾਂਜੀ, ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਬਹੁਤ ਸੋਹਣੇ ਆਪਣੇ ਵਰਕ ਵਾਲੇ ਸੂਟ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਇਹ ਵਾਲਾ ਸੂਟ ਵੀ ਆਪਣਾ ਰਾਮਟੈਕਸ ਪਸ਼ਮੀਨਾ ਦੇ ਉੱਪਰ ਰੈਡੀ ਹੋਇਆਗਾ। ਰਾਮਟੈਕਸ ਪਸ਼ਮੀਨਾ ਦੀ ਫੈਬਰਿਕ ਹੈ ਇਹਦੀ ਤੇ ਫਰੋਜੀ ਕਲਰ ਹੈਗਾ, ਲਾਈਟ ਫਰੋਜੀ ਕਲਰ ਹੈਗਾ, ਜ਼ਿਆਦਾ ਡਾਰਕ ਫਰੋਜੀ ਕਲਰ ਨਹੀਂ ਹੈਗਾ। ਤੇ ਇਹਦੇ ਆਪਾਂ ਘੇਰੇ ਦੇ ਉੱਪਰ ਵਰਕ ਕਰਵਾਇਆ ਹੈਗਾ। ਘੇਰੇ ਦਾ ਵਰਕ ਦੇਖੋ ਇਦਾਂ ਦਾ, ਡਬਲ ਵੇਲ ਦੇ ਨਾਲ ਆਪਣਾ ਘੇਰੇ ਦਾ ਵਰਕ ਹੋਇਆ ਹੈਗਾ। ਨੇਵੀ ਬਲੂ ਕਲਰ ਜਿਹੜਾ ਥ੍ਰੈਡ ਹੈਗਾ ਆਪਾਂ ਨੇ ਉਹ ਯੂਜ਼ ਕੀਤਾ ਹੈਗਾ। ਐਦਾਂ ਬਾਰਡਰ ਬਣਿਆ ਹੋਇਆ ਕਿ ਘੇਰੇ ਦੇ ਨਾਲ, ਫਿਰ ਨਾਲ ਦੇ ਥ੍ਰੈਡ ਨਾਲ ਹੀ ਆਪਾਂ ਵਰਕ ਕਰਕੇ ਫਿਰ ਉੱਪਰ ਇੱਕ ਹੋਰ ਵੇਲ ਬਣੀ ਹੋਈ ਹੈ। ਫਿਰ ਐਦਾਂ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ ਵੇਲ ਵਾਲਾ ਹੀ। ਬਹੁਤ ਸੋਹਣਾ ਆਪਣਾ ਡਿਫਰੈਂਟ ਜਿਹਾ ਵਰਕ ਦੇਖੋ ਤਿਆਰ ਹੋਇਆ ਪਸ਼ਮੀਨਾ ਦੇ ਉੱਪਰ। ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ ਤੇ ਥ੍ਰੈਡ ਆਪਣਾ ਕੋਈ ਵੀ ਯੂਜ਼ ਕਰ ਸਕਦੇ ਹੋ। ਇਹੀ ਸੇਮ ਵਰਕ ਤੁਸੀਂ ਆਪਣਾ ਬਾਟਮ ਤੇ ਵੀ ਨਾਲ ਐਡ ਕਰਵਾ ਸਕਦੇ ਹੋ। ਨਾਲ ਦੇਖੋ ਪਿਓਰ ਚਨੂਨ ਦਾ ਆਪਾਂ ਨੇ ਦੁਪੱਟਾ ਲਗਾਇਆ, ਦੁਪੱਟਾ ਐਦਾਂ ਫੋਰ ਸਾਈਡ ਆਪਣੇ ਟਾਈ ਡਾਈ ਕਰਵਾਇਆ ਹੈਗਾ ਤੇ ਨੇਵੀ ਬਲੂ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਾਫੀ ਸੋਹਣਾ ਆਪਣਾ ਖੂਬਸੂਰਤ ਸੂਟ ਜਿਹੜਾ ਬਣ ਕੇ ਤਿਆਰ ਹੋਇਆਗਾ। ਤੁਸੀਂ ਆਪਣਾ ਕੋਈ ਵੀ ਕਲਰ ਵਗੈਰਾ ਸਿਲੈਕਟ ਕਰਕੇ ਪਸ਼ਮੀਨੇ ਦਾ ਜਾਂ ਕਿਸੇ ਹੋਰ ਸਿੰਥੈਟਿਕ ਫੈਬਰਿਕ ਦਾ, ਹਨਾ, ਜੋ ਵੀ ਤੁਹਾਨੂੰ ਪਸੰਦ ਹੋਇਆ ਉਹ ਤੇ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਆਪਣਾ ਇਹ ਵਾਲਾ ਸੂਟ ਵੀ ਰਾਮਟੈਕਸ ਪਸ਼ਮੀਨਾ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ। ਰਾਮਟੈਕਸ ਪਸ਼ਮੀਨਾ ਦੀ ਫੈਬਰਿਕ ਹੈਗੀ ਤੇ ਬਹੁਤ ਸੋਹਣਾ ਆਪਣਾ ਪਿਆਰਾ ਜਿਹਾ ਕਲਰ ਆ, ਲਾਈਟ ਜਾਂ ਲਾਈਟ ਜਿਹਾ ਕਲਰ ਵੀ ਨਹੀਂ ਹੈਗਾ, ਡਾਰਕ ਵੀ ਨਹੀਂ, ਬਹੁਤ ਸੋਹਣਾ ਮੀਡੀਅਮ ਜਿਹਾ ਕਲਰ ਹੈਗਾ ਇਹ। ਕਾਫੀ ਸੋਹਣਾ ਕਲਰ ਆਪਣਾ ਪਰਪਲ ਜਿਹੀ ਸ਼ੇਡ ਦੇ ਵਿੱਚ ਆ ਜਾਂਦਾ ਹੈਗਾ। ਦੇਖੋ ਇਦਾਂ ਆਪਾਂ ਨੇ ਇਹ ਤੇ aariwork ਦੇ ਨਾਲ ਸਾਰਾ ਵਰਕ ਕਰਵਾਇਆ ਹੋਇਆ ਹੈਗਾ। ਬਲੈਕ ਕਲਰ ਦਾ ਦੇਖੋ ਇਹ ਤੇ ਵਰਕ ਹੋਇਆ ਹੈਗਾ, ਆਰੀ ਨਾਲ ਵਰਕ ਹੋਇਆ ਹੈਗਾ।
ਹਾਂਜੀ, ਬਹੁਤ ਸੋਹਣਾ ਦੇਖੋ ਆਪਾਂ ਨੇ ਇਦਾਂ ਡਿਜ਼ਾਈਨ ਦੇ ਨਾਲ ਤਿਆਰ ਕਰਵਾਇਆ। ਆਰੀ ਵਰਕ ਦਾ ਸੂਟ ਆ ਦੇਖੋ ਆਪਣਾ ਸਾਰਾ। ਇਹ ਵਾਲਾ ਡਿਜ਼ਾਈਨ ਇਹਦੇ ਫਰੰਟ ਤੇ ਆ ਗਿਆ ਦੇਖੋ ਸਾਰਾ। ਇਹਦੇ ਨੈਕ ਤੇ ਵੀ ਵਰਕ ਮਿਲੂਗਾ, ਸੈਂਟਰ ਪੈਨਲ ਵੀ ਮਿਲਣਗੇ, ਚਾਕਾਂ ਤੇ ਵੀ ਵਰਕ ਮਿਲੂਗਾ ਆਪਾਂ ਨੂੰ। ਚਾਕਾਂ ਦੇ ਫਰੰਟ ਸਾਈਡ ਵੀ ਵਰਕ ਹੈਗਾ ਤੇ ਆਪਣੇ ਬੈਕ ਸਾਈਡ ਵੀ ਦੇਖੋ ਚਾਕਾਂ ਦੇ ਆਪਾਂ ਨੂੰ ਵਰਕ ਮਿਲੂਗਾ। ਸੇਮ ਉਦਾਂ ਹੀ ਵਰਕ ਆਪਾਂ ਨੂੰ ਬੈਕ ਸਾਈਡ ਮਿਲੂਗਾ। ਉਹ ਤੁਹਾਡੀ ਪਸੰਦ ਹੈਗੀ, ਜੇ ਤੁਸੀਂ ਬੈਕ ਸਾਈਡ ਆਪਣਾ ਨਹੀਂ ਕਰਵਾਉਣਾ, ਸਕਿਪ ਕਰਵਾਉਣਾ ਤਾਂ ਕਰਵਾ ਸਕਦੇ ਹੋ। ਗਲੇ ਦਾ ਵਰਕ ਵੀ ਦੇਖੋ ਆਪਾਂ ਨੂੰ ਇਦਾਂ ਮਿਲੂ ਤੇ ਬਾਜੂ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ ਹੈਗਾ। ਜੇਕਰ ਤੁਸੀਂ ਨਾਲ ਆਪਣਾ ਬਾਟਮ ਦਾ ਐਡ ਕਰਵਾਉਣਾ ਤਾਂ ਬਾਟਮ ਤੇ ਐਡ ਕਰਵਾ ਸਕਦੇ ਹੋ ਆਹੀ ਵਰਕ, ਅਦਰਵਾਈਜ਼ ਤੁਸੀਂ ਆਪਣਾ ਸ਼ਰਟ ਵਾਲਾ ਵਰਕ ਹੀ ਲੈ ਸਕਦੇ ਹੋ। ਕਾਫੀ ਸੋਹਣਾ ਵਰਕ ਆਪਣਾ ਇਹ ਤੇ ਹੋਇਆ ਹੈਗਾ ਬਾਜੂ ਦੇ ਉੱਪਰ। ਬਹੁਤ ਸੋਹਣਾ ਆਪਣਾ ਪਸ਼ਮੀਨੇ ਦਾ ਸੂਟ ਤਿਆਰ ਹੈਗਾ ਤੇ ਨਾਲ ਇਹਦੇ ਪਿਓਰ ਚਨੂਨ ਦਾ ਦੇਖੋ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਹੈਗਾ ਇਦਾਂ, ਤੇ ਜੈਪੁਰੀ ਡਾਟਸ ਜੇ ਦੇਖੋ ਆਪਾਂ ਦੁਪੱਟੇ ਦੇ ਵਿੱਚ ਪਾਏ ਨੇਗੇ ਸਾਰੇ। ਟਾਈ ਡਾਈ ਆਪਣਾ ਦੁਪੱਟਾ ਹੋਇਆ ਹੈ ਤੇ ਬਲੈਕ ਲੇਸ ਦੇ ਨਾਲ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਾਫੀ ਸੋਹਣਾ ਆਪਣਾ ਸੂਟ ਤਿਆਰ ਹੋਇਆ ਹੈਗਾ। ਪਸ਼ਮੀਨੇ ਵਿੱਚ ਆਪਣੇ ਕੋਲ ਬਹੁਤ ਸਾਰੇ ਕਲਰ ਨੇਗੇ। ਤੁਸੀਂ ਆਪਣਾ ਸਿਲਕ ਪਸ਼ਮੀਨਾ ਤੇ ਵੀ ਤਿਆਰ ਕਰਵਾ ਸਕਦੇ ਹੋ ਤੇ ਆਪਣਾ ਸਿੰਪਲ ਰਾਮਟੈਕਸ ਪਸ਼ਮੀਨਾ ਜਿਹੜਾ ਪਲੇਨ ਦੇ ਵਿੱਚ ਆਉਂਦਾ ਉਹ ਤੇ ਵੀ ਤਿਆਰ ਕਰਵਾ ਸਕਦੇ ਹੋ। ਤੇ ਆਪਾਂ ਪਸ਼ਮੀਨੇ ਦੀ ਜਿਹੜੀ ਪਿਓਰ ਕੁਆਲਿਟੀ ਹੈ ਵਧੀਆ ਰਾਮਟੈਕਸ ਵਾਲੀ, ਆਪਾਂ ਉਹੀ ਯੂਜ਼ ਕਰਦੇ ਹਾਂ। ਆਪਾਂ ਹੋਰ ਅਦਰ ਕੋਈ ਵੀ ਜਿਹੜਾ ਆਪਣਾ ਪਸ਼ਮੀਨੇ ਦਾ ਕੋਈ ਬ੍ਰਾਂਡ ਹੈਗਾ ਉਹ ਨਹੀਂ ਯੂਜ਼ ਕਰਦੇ ਹੈਗੇ। ਦੇਖੋ ਬਹੁਤ ਸੋਹਣਾ ਆਪਣਾ ਵਰਕ ਹੋਇਆ ਹੈਗਾ। ਤੁਸੀਂ ਆਹ ਜਿਹੜਾ ਥ੍ਰੈਡ ਹੈਗਾ ਇਹ ਆਪਣੇ ਆਪਣੇ ਅਕੋਰਡਿੰਗ ਤੁਸੀਂ ਚੇਂਜ ਵੀ ਕਰ ਸਕਦੇ ਹੋਗੇ। ਥ੍ਰੈਡ ਦਾ ਜਿਹੜਾ ਇਹਦਾ ਕਲਰ ਹੈਗਾ ਇਹ ਆਪਣਾ ਕੋਈ ਵੀ ਤੁਸੀਂ ਦੱਸ ਸਕਦੇ ਹੋਗੇ ਫੈਬਰਿਕ ਦੇ ਕਲਰ ਦੇ ਅਕੋਰਡਿੰਗ। ਜੇ ਆਪਣਾ ਸੇਮ ਤਿਆਰ ਕਰਵਾਉਣਾ ਤਾਂ ਆਪਣਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਆ ਆਪਾਂ ਬਲੈਕ ਕਲਰ ਦੇ ਪਸ਼ਮੀਨੇ ਤੇ ਤਿਆਰ ਕਰਵਾਇਆ। ਰਾਮਟੈਕਸ ਪਸ਼ਮੀਨਾ ਦੀ ਇਹਦੀ ਫੈਬਰਿਕ ਆ ਤੇ ਬਲੈਕ ਕਲਰ ਹੈਗਾ। ਦੇਖੋ ਇਹਦੇ ਜੈਡ ਬਲੈਕ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਸਾਰਾ ਹੀ ਜਰੀ ਨਾਲ ਹੀ ਵਰਕ ਹੋਇਆ ਹੋਇਆ ਹੈਗਾ। ਗੋਲਡਨ ਕਲਰ ਦੀ ਜਰੀ ਨਾਲ ਆਪਾਂ ਦੇਖੋ ਵਰਕ ਕਰਵਾਇਆ ਇਹਦਾ। ਕਿੰਨਾ ਸੋਹਣਾ ਇਹਦੇ ਨੈਕ ਦੇ ਉੱਪਰ ਵਰਕ ਹੈਗਾ। ਪੂਰਾ ਵਧੀਆ ਆਪਾਂ ਪੂਰਾ ਵਧੀਆ ਦੇਖੋ ਆਪਾਂ ਨੇ ਹੈਵੀ ਸੂਟ ਤਿਆਰ ਕਰਵਾਇਆ ਇਹ। ਦੇਖੋ ਨੈਕ ਦੇ ਉੱਪਰ ਕਿੰਨਾ ਸੋਹਣਾ ਵਰਕ ਹੋਇਆ ਹੈ ਇਹਦੇ। ਪੂਰਾ ਹੈਵੀ ਵਰਕ ਇਹਦੇ ਨੈਕ ਦੇ ਉੱਪਰ ਆ ਤੇ ਚਾਕ ਘੇਰੇ ਦੇ ਉੱਪਰ ਵਰਕ ਆ। ਕਾਫੀ ਸੋਹਣੀ ਵਧੀਆ ਫਿਨਿਸ਼ਿੰਗ ਦੇ ਨਾਲ ਆਪਾਂ ਤਿਆਰ ਕਰਵਾਇਆ। ਜਰੀ ਦੇ ਨਾਲ ਹੀ ਵਰਕ ਆਪਾਂ ਵਰਕ ਕਰਵਾਇਆ ਦੇਖੋ ਇਹ। ਤੇ ਤੁਸੀਂ ਆਪਣਾ ਥ੍ਰੈਡ ਦੇ ਨਾਲ ਵੀ ਵਰਕ ਕਰਵਾ ਸਕਦੇ ਹੋ ਇਹ। ਜੇਕਰ ਤੁਸੀਂ ਆਹ ਥ੍ਰੈਡ ਯੂਜ਼ ਕਰਨੇ ਨੇਗੇ, ਕਲਰਫੁਲ ਕਰਵਾਉਣਾ ਤਾਂ ਉੱਦਾਂ ਕਰਵਾ ਸਕਦੇ ਹੋ। ਇਹ ਆਪਾਂ ਇੱਕ ਕਲਰ ਬਸ ਕੱਲਾ ਆਪਾਂ ਜਰੀ ਯੂਜ਼ ਕੀਤੀ ਹੈਗੀ। ਇਹਦੇ ਆਪਾਂ ਨੂੰ ਬਾਂਹ ਦੇ ਉੱਪਰ ਵੀ ਵਰਕ ਮਿਲੂਗਾ। ਇਹ ਵਾਲਾ ਦੇਖੋ ਜਿਵੇਂ ਸੇਮ ਆ ਚਾਕ ਘੇਰੇ ਦੇ ਉੱਪਰ ਵਰਕ ਆ, ਉਦਾਂ ਹੀ ਇਹਦੀ ਬਾਂਹ ਦੇ ਉੱਪਰ ਵਰਕ ਆ। ਕਾਫੀ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੋਇਆ। ਦੁਪੱਟਾ ਤੁਸੀਂ ਵਿਦਆਊਟ ਦੁਪੱਟਾ ਵੀ ਤਿਆਰ ਕਰਵਾ ਸਕਦੇ ਹੋਗੇ। ਅਗਰ ਤੁਸੀਂ ਆਪਣਾ ਦੁਪੱਟਾ ਨਾਲ ਤਿਆਰ ਕਰਵਾਉਣਾਗਾ ਟਾਈ ਡਾਈ ਇੱਕ ਕਲਰ, ਜਿਵੇਂ ਤੁਸੀਂ ਕਹੋਗੇ, ਜਿਹੜਾ ਵੀ ਦੁਪੱਟਾ ਤੁਸੀਂ ਕਿਹੜੇ ਫੈਬਰਿਕ 'ਚ ਲੈਣਾਗਾ ਨਾ, ਉਹੀ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਪਸ਼ਮੀਨਾ ਦੇ ਕਿਸੇ ਹੋਰ ਕਲਰ ਦੇ ਉੱਪਰ, ਡਿਫਰੈਂਟ ਕਲਰ ਦੇ ਉੱਪਰ ਤਿਆਰ ਕਰਵਾਉਣਾ, ਉਹਦਾ ਆਪਣੀ ਚੁਆਇਸ ਦੇ ਅਕੋਰਡਿੰਗ ਆਪਣਾ ਜਿਹੜਾ ਕਲਰ ਆ ਤੁਸੀਂ ਚੇਂਜ ਕਰ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਸੂਟ ਆਪਣਾ ਇਹ ਵਾਲਾ ਆਪਣਾ ਮਜ਼ੈਂਟਾ ਕਲਰ ਦੇ ਉੱਪਰ ਤਿਆਰ ਹੈਗਾ। ਮਜ਼ੈਂਟਾ ਕਲਰ ਦੇ ਹੀ ਫੈਬਰਿਕ ਹੈ ਇਹਦੀ ਪਸ਼ਮੀਨਾ ਦੀ। ਦੇਖੋ।
ਮਜ਼ੈਂਟਾ ਤੇ ਤਿਆਰ ਹੈਗਾ ਆਪਣਾ ਇਹ ਸੂਟ। ਰਾਮਟੈਕਸ ਪਸ਼ਮੀਨਾ ਦੀ ਫੈਬਰਿਕ ਆਪਣੀ ਉਹੀ ਸੇਮ ਹੈਗੀ। ਸਾਰੇ ਸੂਟ ਆਪਣੇ ਪਸ਼ਮੀਨਾ ਦੀ ਨੇ ਅੱਜ ਵਾਲੇ ਰਾਮਟੈਕਸ ਤੇ ਤਿਆਰ ਹੋਏ ਹੋਏ। ਦੇਖੋ, ਇਹਦੇ ਇਦਾਂ ਸੈਂਟਰ ਪੈਨਲ ਆ ਗਏ ਤੇ ਇਹਦੇ ਘੇਰੇ ਦੇ ਉੱਪਰ ਦੋ ਇਦਾਂ ਵੱਡੇ ਫਲਾਰ ਆ ਗਏ। ਇਹ ਆਪਾਂ ਸਾਰਾ ਮਸ਼ੀਨ ਵਰਕ ਦੇ ਵਿੱਚ ਹੀ ਤਿਆਰ ਆ ਦੇਖੋ ਆਪਣਾ। ਤੇ ਇਹ ਵਾਲਾ ਇੱਧਰ ਵਰਕ ਇਹਦੇ ਆ ਗਿਆ ਬਾਂਹ ਦੇ ਉੱਪਰ, ਆਹ ਵਾਲਾ ਇੱਕ ਫਲਾਰ ਇਹਦੀ ਬਾਂਹ ਦੇ ਉੱਪਰ ਆ ਜਾਊਗਾ ਤੇ ਸੈਂਟਰ ਪੈਨਲ ਵਾਲਾ ਵਰਕ ਆਪਣਾ। ਤੁਸੀਂ ਦੁਪੱਟਾ ਇਹਦੇ ਨਾਲ ਤਿਆਰ ਕਰਵਾ ਸਕਦੇ ਹੋ ਜਿਵੇਂ ਤੁਹਾਨੂੰ ਪਸੰਦ, ਕਿਉਂਕਿ ਪਸ਼ਮੀਨੇ ਵਾਲੇ ਸੂਟਾਂ ਦੇ ਨਾਲ ਅਸੀਂ ਦੁਪੱਟੇ ਇਸ ਲਈ ਤਿਆਰ ਨਹੀਂ ਕਰਵਾਉਂਦੇ ਹੈਗੇ ਵੀ ਜਿਹੜਾ ਕਸਟਮਰ ਹੈਗਾ ਆਪਣੀ ਚੋਇਸ ਦੇ ਅਕੋਰਡਿੰਗ ਦੱਸ ਕੇ ਸਾਨੂੰ ਹਨਾ ਤਿਆਰ ਕਰਵਾ ਸਕਦਾ ਹੈਗਾ। ਕਿਸੇ ਨੇ ਵਿਦਆਊਟ ਦੁਪੱਟਾ ਵੀ ਸੂਟ ਬਾਏ ਕਰਨਾ ਹੁੰਦਾ, ਕਿਸੇ ਨੇ ਦੁਪੱਟਾ ਤਿਆਰ ਵੀ ਕਰਵਾਉਣਾ ਹੁੰਦਾ। ਜਿਹਨੇ ਹੁਣ ਆਪਣਾ ਦੁਪੱਟਾ ਤਿਆਰ ਕਰਵਾਉਣਾ ਗਾ ਉਹ ਸਾਨੂੰ ਦੱਸ ਦਿਓ, ਅਸੀਂ ਉਹਨੂੰ ਦੁਪੱਟਾ ਤਿਆਰ ਕਰਵਾ ਕੇ ਦੇ ਦਾਂਗੇ। ਇਹ ਆਪਣਾ ਵਿਦਆਊਟ ਦੁਪੱਟਾ ਸੂਟ ਹੈਗਾ ਤੇ ਐਦਾਂ ਸੈਂਟਰ ਪੈਨਲ ਵਾਲਾ ਮਸ਼ੀਨ ਵਰਕ ਦੇ ਵਿੱਚ ਤਿਆਰ ਆ ਡਿਜ਼ਾਈਨ। ਤੁਸੀਂ ਸੇਮ ਤਿਆਰ ਕਰਵਾ ਸਕਦੇ ਹੋ, ਆਪਣਾ ਕਲਰ ਆ ਜਿਹੜਾ ਡਿਫਰੈਂਟ ਕਰ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਮਹਿੰਦੀ ਕਲਰ ਦੇ ਉੱਪਰ ਤਿਆਰ ਹੈਗਾ। ਮਹਿੰਦੀ ਕਲਰ ਦਾ ਸੂਟ ਆਪਣਾ ਇਹ। ਹਾਂਜੀ, ਇਹਦੇ ਦੇਖੋ ਇਹਦਾ ਘੇਰੇ ਦੇ ਉੱਪਰ ਵਰਕ ਹੈਗਾ। ਆਹ ਵਾਲੀ ਵੇਲ ਦੇਖੋ ਇਹਦੇ ਘੇਰੇ ਦੇ ਉੱਪਰ ਆ ਗਈ, ਇਦਾਂ ਕਲਰਫੁੱਲ ਨਾਲ ਆਪਾਂ ਵਰਕ ਕੀਤਾ, ਕਲਰਫੁੱਲ ਥ੍ਰੈਡ ਦੇ ਨਾਲ ਘੇਰੇ ਦੇ ਉੱਪਰ ਵੇਲ ਆ ਗਈ, ਬਾਂਹ ਦੇ ਉੱਪਰ ਵੇਲ ਆ ਗਈ ਇਦਾਂ। ਤੇ ਇਦਾਂ ਹੀ ਇਹਦੀ ਬਾਟਮ ਦੇ ਉੱਪਰ ਮਿਲੂਗਾ ਆਪਾਂ ਨੂੰ, ਬਾਟਮ ਤੇ ਵੀ ਸੇਮ ਵਰਕ ਹੀ ਮਿਲੂਗਾ। ਤੇ ਦੇਖੋ ਆਹ ਵਾਲਾ ਬਾਟਮ ਤੇ ਆ ਗਿਆ ਤੇ ਇੱਧਰ ਆਪਣਾ ਆ ਗਿਆ ਇਹ ਚਾਕੇ ਚਾਕਾਂ ਤੇ ਤੇ ਬਾਹਾਂ ਤੇ ਵਰਕ ਆ ਗਿਆ। ਹੁਣ ਇਹਦੇ ਨਾਲ ਵੀ ਤੁਸੀਂ ਆਪਣਾ ਕਿਸੇ ਹੋਰ ਕਲਰ ਦਾ ਕੰਟਰਾਸਟ ਕਰਨਾ, ਕੰਟਰਾਸਟ ਕਰ ਸਕਦੇ ਹੋਗੇ। ਸਿਲਕ ਪਸ਼ਮੀਨਾ ਤੇ ਕਰਵਾਉਣਾਗਾ ਜਾਂ ਤੁਸੀਂ ਆਪਣਾ ਹਨਾ ਇਸੇ ਪਸ਼ਮੀਨਾ ਦੇ ਉੱਪਰ ਕਰਵਾਉਣਾਗਾ ਤਾਂ ਆਪਣਾ ਕਲਰ ਜਿਹੜਾ ਤੁਸੀਂ ਚੇਂਜ ਵੀ ਕਰ ਸਕਦੇ ਹੋਗੇ। ਤੇ ਜਿਹੜਾ ਡਿਜ਼ਾਈਨ ਹੈਗਾ ਤੁਸੀਂ ਇਹ ਆਪਣਾ ਵਿੱਚ ਬੂਟੀ ਵਗੈਰਾ ਪਵਾ ਕੇ ਆਪਣਾ ਹੋਰ ਹੈਵੀ ਵੀ ਕਰ ਸਕਦੇ ਹੋਗੇ। ਜਿਵੇਂ ਤੁਹਾਡੀ ਪਸੰਦ ਆ, ਚੋਇਸ ਆ ਤੁਹਾਡੀ ਹਨਾ, ਉਸੇ ਅਕੋਰਡਿੰਗ ਆਪਣਾ ਕਲਰ ਚੇਂਜ ਕਰ ਸਕਦੇ ਹੋ, ਆਪਣਾ ਵਰਕ ਚੇਂਜ ਕਰ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਇਹ ਆਪਣਾ ਪਰਪਲ ਕਲਰ ਤੇ ਤਿਆਰ ਹੈਗਾ। ਇਹਦੇ ਨਾਲ ਦੇ ਆਪਾਂ ਚਾਰ ਪੰਜ ਸੂਟ ਪਹਿਲਾਂ ਬਣਾਏ ਸੀ, ਪਿਛਲੀ ਵੀਡੀਓ 'ਚ ਤੁਹਾਨੂੰ ਦਿਖਾਇਆ ਸੀਗਾ। ਦੇਖੋ ਸੇਮ ਉਹੀ ਕਲਰ ਆਪਣਾ ਪਰਪਲ, ਪਰਪਲ ਜਾਮਨੀ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਇਦਾਂ ਤਿੰਨ ਫਲਾਰ ਨੇਗੇ ਇਹਦੇ, ਦੋ ਵੱਡੇ ਫਲਾਰ ਇਹਦੇ ਸਾਈਡਾਂ ਤੇ ਚਾਕਾਂ ਦੇ ਉੱਪਰ ਆ ਜਾਣਗੇ, ਇੱਕ ਛੋਟਾ ਘੇਰੇ ਦੇ ਫਰੰਟ ਦੇ ਉੱਪਰ ਆ ਤੇ ਆ ਜਾਊਗਾ, ਮਤਲਬ ਸੈਂਟਰ ਦੇ ਵਿੱਚ ਆ ਜਾਊਗਾ। ਤੇ ਇਹ ਆਪਣੀ ਡਿਜ਼ਾਈਨਿੰਗ ਦੇਖੋ ਫਰੰਟ ਦੀ ਹੈਗੀ ਸ਼ਰਟ ਦੀ, ਕਾਫੀ ਵਧੀਆ ਹੈਵੀ ਜਿਹੀ ਡਿਜ਼ਾਈਨਿੰਗ ਹੈਗੀ। ਤੇ ਇਹਦੀ ਬਾਂਹ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂ, ਆਹੀ ਸੇਮ ਜਿਹੜਾ ਫਲਾਰ ਹੈ ਇੱਕ ਇਹ ਬਾਂਹ ਦੇ ਉੱਪਰ ਮਿਲੂਗਾ ਆਪਣਾ। ਇਹ ਰਾਮਟੈਕਸ ਪਸ਼ਮੀਨਾ ਦੀ ਫੈਬਰਿਕ ਤੇ ਜਾਮਨੀ ਕਲਰ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ। ਤੁਸੀਂ ਕਲਰ ਆਪਣਾ ਆਪਣੇ ਚੋਇਸ ਦੇ ਅਕੋਰਡਿੰਗ ਚੇਂਜ ਕਰ ਸਕਦੇ ਹੋ। ਦੁਪੱਟਾ ਨਾਲ ਟਾਈ ਡਾਈ ਕਰਵਾਉਣਾ, ਇੱਕ ਕਲਰ ਦਾ ਕਰਵਾਉਣਾ, ਔਰਗੈਂਜ਼ਾ ਕਰਵਾਉਣਾ, ਚਨੂਨ, ਸ਼ਿਫੂਨ ਹਨਾ, ਕਮਲ ਚਨੂਨ, ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਆਪਣੀ ਚੋਇਸ ਦੱਸ ਕੇ ਕਿਸੇ ਵੀ ਕਲਰ ਦੇ ਨਾਲ ਕੰਟਰਾਸਟ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ। ਭਾਵੇਂ ਤੁਸੀਂ ਆਪਣਾ ਇਹ ਸਿੰਥੈਟਿਕ ਆਪਣਾ ਕਿਸੇ ਫੈਬਰਿਕ ਤੇ ਕਰਵਾਓ, ਤੁਹਾਨੂੰ ਵਰਕ ਪਸੰਦ ਹੈਗਾ, ਤੁਸੀਂ ਆਪਣਾ ਕਿਸੇ ਸਿੰਥੈਟਿਕ ਫੈਬਰਿਕ ਤੇ ਕਰਵਾ ਸਕਦੇ ਹੋ, ਆਪਣੇ ਜੋਰਜੱਟ ਵਗੈਰਾ ਤੇ ਜਾਂ ਟੈਬੀ ਵਗੈਰਾ ਤੇ ਨਾ ਉੱਦਾਂ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜਾ ਆਪਣਾ ਨੈਕਸਟ ਆ ਇਹ ਆਪਣਾ ਸਿਲਕ ਪਸ਼ਮੀਨਾ ਦਾ ਸੂਟ ਹੈਗਾ। ਸਿਲਕ ਪਸ਼ਮੀਨਾ ਦਾ ਸੂਟ ਤੇ ਵਾਈਨ ਕਲਰ ਹੈਗਾ, ਮੈਰੂਨ ਵਾਈਨ ਸ਼ੇਡ ਹੈਗਾ ਤੇ ਆਪਾਂ ਟੂ ਟੋਨ ਵਾਲੇ ਸਿਲਕ ਪਸ਼ਮੀਨਾ ਦੇ ਵਿੱਚ ਇਹ ਤਿਆਰ ਕਰਵਾਇਆ। ਦੇਖੋ ਇਹਦਾ ਇਦਾਂ ਇਹ ਚਾਕ ਕੇ ਇਹਦੇ ਉੱਪਰ ਵਰਕ ਆ ਗਿਆ ਇਹ ਵਾਲਾ ਆਪਣਾ ਚਾਕ ਘੇਰੇ ਤੇ ਆ ਗਿਆ। ਇਹਦੇ ਇਹਦੇ ਆਪਾਂ ਇੱਕ ਜਿਹੜਾ ਥ੍ਰੈਡ ਹੈਗਾ ਸਕਾਈ ਜਿਹਾ, ਉਹ ਆਪਾਂ ਤਿਆਰ ਉਹ ਆਪਾਂ ਇਹਦੇ ਵਿੱਚ ਰੱਖਿਆ ਹੈਗਾ ਸਕਾਈ ਕਲਰ, ਤੇ ਇੱਕ ਰੱਖੀ ਇਹਦੀ ਟੋਨ ਆ ਜਿਹੜੀ ਆਪਾਂ ਥ੍ਰੈਡ ਥ੍ਰੈਡ ਆ ਜਿਹੜਾ ਆਪਾਂ ਨੇ ਆਹ ਜਰੀ ਨਾਲ ਜਿਹੜਾ ਇਹ ਯੂਜ਼ ਕੀਤਾ ਹੈਗਾ ਆਪਾਂ। ਚਾਕ ਘੇਰੇ ਦੇ ਉੱਪਰ ਵਰਕ ਹੈਗਾ ਤੇ ਇਧਰ ਇਹਦੀ ਬਾਂਹ ਦੇ ਉੱਪਰ ਆ ਗਿਆ। ਤੁਸੀਂ ਨਾਲ ਦੁਪੱਟਾ ਆਪਣੀ ਚੋਇਸ ਦੇ ਅਕੋਰਡਿੰਗ ਆਹ ਦੁਪੱਟਾ ਵੀ ਚੱਲ ਜੂ ਸਕਾਈ ਕਲਰ ਦਾ, ਤੁਸੀਂ ਟਾਈ ਡਾਈ ਦੁਪੱਟਾ ਵੀ ਕਰਾ ਸਕਦੇ ਹੋ ਇੱਕ ਕਲਰ ਦਾ ਕਰਾ ਕੇ ਗੋਲਡਨ ਨਾਲ ਫਿਨਿਸ਼ਿੰਗ ਹੈ ਨਾ, ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਆਪਣੀ ਜਿਹੜਾ ਸਾਰਾ ਸੂਟ ਆ, ਭਾਵੇਂ ਪਲੇਨ ਪਸ਼ਮੀਨਾ ਤੇ ਕਰਾਉਣਾ ਤੁਸੀਂ, ਭਾਵੇਂ ਆਪਣਾ ਸਿਲਕ ਪਸ਼ਮੀਨਾ ਤੇ ਕਰਾਉਣਾ, ਸਾਰੇ ਆਪਾਂ ਕਲਰ ਤੁਹਾਨੂੰ ਸੈਂਡ ਕਰਾਂਗੇ। ਭਾਵੇਂ ਤੁਸੀਂ ਆਪਣਾ ਸਿਲਕ ਪਸ਼ਮੀਨਾ 'ਚ ਸੂਟ ਕਰਾਉਣਾ, ਉਹ ਵੀ ਤੁਹਾਨੂੰ ਕਲਰ ਸੈਂਡ ਕੀਤੇ ਜਾਣਗੇ। ਜੇਕਰ ਤੁਸੀਂ ਆਪਣਾ ਜਿਹੜਾ ਕਰਵਾਉਣਾਗਾ ਇਹਦੇ ਵਿੱਚ ਪਲੇਨ ਪਸ਼ਮੀਨਾ ਦੇ ਵਿੱਚ, ਤਾਂ ਉਹਦਾ ਵੀ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਡਿਟੇਲ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿਵੇਂ ਤੁਸੀਂ ਆਪਣਾ ਵਰਕ ਐਡ ਕਰਵਾਉਣਾ, ਸਕਿਪ ਕਰਵਾਉਣਾ ਹਨਾ, ਕਿਵੇਂ ਆਪਣੀ ਫੈਬਰਿਕ ਚੇਂਜ ਕਰ ਸਕਦੇ ਹੋ, ਕਿਵੇਂ ਆਪਣਾ ਵਰਕ ਵਿੱਚੋਂ ਕੱਟ ਕਰਵਾ ਕੇ ਉਹਦੀ ਜਗ੍ਹਾ ਚੇਂਜ ਕਰ ਸਕਦੇ ਹੋ ਹਨਾ। ਜਿਵੇਂ ਵੀ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣੀ ਫੈਬਰਿਕ ਦੀ ਡਿਟੇਲ, ਵਰਕ ਦੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਭਾਵੇਂ ਤੁਸੀਂ ਆਪਣਾ ਸਟਿਚ ਕਰਵਾਉਣਾ, ਅਨਸਟਿਚ ਲੈਣਾ ਹਨਾ, ਜਿਵੇਂ ਵੀ ਤੁਹਾਡੀ ਚੋਇਸ ਹੈਗੀ ਉਸੇ ਅਕੋਰਡਿੰਗ ਜਿਹੜੀ ਆਪਣੀ ਸਾਨੂੰ ਆਰਡਰ ਤੁਸੀਂ WhatsApp ਤੇ ਜਿਹੜਾ ਸੈਂਡ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ six two three nine one six eight nine double zero। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੇਂ ਡਿਜ਼ਾਈਨਾਂ ਨਾਲ, ਨਵੇਂ ਰੰਗਾਂ ਦੇ ਨਾਲ। ਸਤਿ ਸ਼੍ਰੀ ਅਕਾਲ।